ਦੋਸਤੋ, ਇਹ ਤਸਵੀਰਾਂ ਬਠਿੰਡਾ ਦੀਆਂ ਨੇ, ਜਿੱਥੇ ਮੈਡਮ ਸੋਨੀਆ ਗੋਇਲ ਦੇ ਵੱਲੋਂ ਪ੍ਰੋਫੈਸ਼ਨਲ ਕੇਕ ਮੇਕਿੰਗ ਕੋਰਸ ਦੀਆਂ ਕਲਾਸਾਂ ਲਗਾਈਆਂ ਜਾ ਰਹੀਆਂ ਨੇ। ਮੈਡਮ ਗੋਇਲ ਦੇ ਵੱਲੋਂ ਇਹ ਪੰਜ ਦਿਨ ਦੀਆਂ ਕਲਾਸਾਂ ਲਗਾਈਆਂ ਜਾਂਦੀਆਂ ਨੇ, ਜਿਸ ਦੇ ਵਿੱਚ ਕੇਕ ਨੂੰ ਸ਼ੁਰੂ ਤੋਂ ਲੈ ਕੇ ਅਖੀਰ ਸਜਾਵਟ ਤੱਕ ਬਰੀਕੀ ਦੇ ਨਾਲ ਸਿਖਾਇਆ ਜਾਂਦਾ ਹੈ। ਅੱਜ ਕੱਲ੍ਹ ਬਾਹਰਲੇ ਦੇਸ਼ਾਂ ਦੇ ਵਿੱਚ ਵੀ ਇਹ ਕੋਰਸ ਦੀ ਬਹੁਤ ਮੰਗ ਹੈ। ਆਓ ਜਾਣਦੇ ਹਾਂ ਬਠਿੰਡਾ ਵਿਖੇ ਕਲਾਸਾਂ ਲਗਾਉਣ ਵਾਲੇ ਵਿਦਿਆਰਥੀਆਂ ਦਾ ਕੀ ਕੁਝ ਕਹਿਣਾ ਹੈ।
ਅ, ਮੇਰਾ ਨਾਮ ਜੀ ਹੈ।
ਜੀ ਜੀ, ਤੁਸੀਂ ਇੱਥੇ ਕਲਾਸਿਸ ਅਟੈਂਡ ਕਰ ਰਹੇ ਹੋ, ਤੁਹਾਨੂੰ ਕਿਵੇਂ ਦਾ ਲੱਗ ਰਿਹਾ?
ਅ, ਮੈਨੂੰ ਬਹੁਤ ਵਧੀਆ ਫੀਲ ਹੋ ਰਿਹਾ ਹੈ ਐਕਚੁਅਲੀ। ਮਤਲਬ ਜਿਹੜੀ ਚੀਜ਼ ਮੈਂ ਇੰਨੀ ਡਿਫੀਕਲਟ ਸਮਝਦੀ ਸੀਗੀ, ਇਹਨਾਂ ਦੇ ਐਕਸਪਲੇਨ ਕਰਨ ਦੇ ਤਰੀਕੇ ਨਾਲ ਮੈਨੂੰ ਉਹ ਕੰਮ ਬਹੁਤ ਹੀ ਈਜ਼ੀ ਲੱਗਣ ਲੱਗ ਗਿਆ। ਇਹਨਾਂ ਦਾ ਵੇ ਆਫ ਐਕਸਪਲੇਨੇਸ਼ਨ ਬਹੁਤ ਵਧੀਆ ਹੈ, ਬਹੁਤ ਹੀ ਲਾਈਕ ਈਜ਼ੀਲੀ ਐਕਸਪਲੇਨ ਕਰਦੇ ਆ, ਸਪੌਂਜ ਮੇਕਿੰਗ ਤੋਂ ਲੈ ਕੇ ਡੈਕੋਰੇਸ਼ਨ ਤੱਕ, ਲਾਈਕ ਫਾਈਨਲ ਪੈਕਿੰਗ ਤੱਕ ਈਵਨ, ਹਨਾ, ਬਹੁਤ ਵਧੀਆ ਐਕਸਪਲੇਨ ਕਰਦੇ।
ਅੱਛਾ, ਕੀ ਕੀ ਸੋਚ ਸੋਚ ਕੇ ਕਲਾਸਿਸ ਸ਼ੁਰੂ ਕੀਤੀਆਂ? ਮਤਲਬ ਬਾਹਰ ਜਾਣ ਦਾ ਪਲਾਨ ਹੈ, ਕਿਉਂਕਿ ਬਾਹਰ ਵੀ ਕਾਫੀ ਮੰਗ ਹੈ ਇਸ ਚੀਜ਼ ਦੀ, ਜਾਂ ਇੰਡੀਆ ਦੇ ਵਿੱਚ ਹੀ ਕੁਛ ਹੈ ਜਾਂ?
ਹਾਂਜੀ, ਹਾਂਜੀ, ਬਿਲਕੁਲ। ਅ, ਮੈਨੂੰ ਵੈਸੇ ਮੈਂ ਤਾਂ ਐਜ਼ ਅ ਹੌਬੀ ਪਰਸਿਊ ਕਰ ਰਹੀ ਸੀ। ਮੇਰੀ ਗ੍ਰੈਜੂਏਸ਼ਨ ਕੰਪਲੀਟ ਹੋ ਗਈ ਸੀ, ਸੋ ਮੈਂ ਫ੍ਰੀ ਸੀਗੀ, ਤੋਂ ਮਤਲਬ ਮੇਰੀ ਇੱਕ ਹੌਬੀ ਲਿਸਟ ਇਹ ਚੀਜ਼ ਐਡਿਡ ਸੀ, ਮੈਂ ਇਸ ਕਰਕੇ ਸਿੱਖਣ ਲੱਗੀ।
ਓਕੇ।
ਅ, ਮੇਰਾ ਨਾਮ ਦੀਪਤੀ ਚੀਮਾ ਹੈ।
ਅੱਛਾ ਮੈਡਮ, ਤੁਸੀਂ ਕਲਾਸਿਸ ਅਟੈਂਡ ਕਰ ਰਹੇ ਹੋ, ਕੀ ਸੋਚ ਕੇ ਕਲਾਸਿਸ ਸ਼ੁਰੂ ਕੀਤੀਆਂ ਸੀ?
ਅ, ਵੈਸੇ ਮੈਨੂੰ ਮੈਂ ਤਾਂ ਹਾਊਸ ਵਾਈਫ ਹਾਂ ਤੇ ਬਟ ਮੈਨੂੰ ਕੁਕਿੰਗ ਦਾ ਸ਼ੌਂਕ ਸੀਗਾ। ਬਾਕੀ ਚੀਜ਼ਾਂ ਤਾਂ ਮੈਂ ਵੈਸੇ ਹੀ YouTube ਵਗੈਰਾ ਤੋਂ ਸਿੱਖ ਲਿਆ ਸੀ, ਬਟ ਮੈਨੂੰ ਲੱਗਦਾ ਸੀ ਜਿਹੜਾ ਬੇਕਰੀ ਦਾ ਆ, ਤੁਸੀਂ ਪ੍ਰੈਕਟੀਕਲੀ ਨੌਲੇਜ ਜਦੋਂ ਕਿਸੇ ਟੀਚਰ ਤੋਂ ਲੈਂਦੇ ਹੋ ਤੇ ਉਹਦੇ ਨਾਲ ਤੁਹਾਨੂੰ ਵਧੀਆ ਗਾਈਡੈਂਸ ਮਿਲਦੀ ਹੈ, ਤੇ ਤਾਂ ਕਰਕੇ ਮੈਂ ਪੰਜ ਡੇਜ਼ ਦਾ ਕੋਰਸ ਜੁਆਇਨ ਕੀਤਾ।
ਕਿਹੋ ਜਿਹੇ ਕਲਾਸਿਸ ਹੁੰਦੇ ਆ, ਮਤਲਬ ਸ- ਸਮਝ ਆ ਰਿਹਾ ਪ੍ਰੋਪਰ?
ਹਾਂਜੀ ਹਾਂਜੀ ਬਹੁਤ ਵਧੀਆ ਸਮਝ ਆ ਰਿਹਾ ਹੈ। ਈਵਨ ਕਿ ਮੇਰੀ ਇੱਕ ਕਲਾਸ ਸਕਿਪ ਹੋ ਗਈ ਸੀ ਇੱਕ ਦਿਨ, ਤੇ ਮੈਮ ਨੇ ਸਪੈਸ਼ਲੀ ਜਦੋਂ ਕਲਾਸ ਓਵਰ ਹੋਈ ਤੇ ਜਿਹੜੇ ਦੋ ਤਿੰਨ ਬੱਚੇ ਸੀ ਜਿਹੜੇ ਨਹੀਂ ਲਗਾ ਸਕੇ ਸੀ, ਉਹਨਾਂ ਨੂੰ ਸੈਪਰੇਟਲੀ ਬਿਠਾ ਕੇ ਸਾਰਾ ਪ੍ਰੋਸੀਜਰ ਸ਼ੁਰੂ ਤੋਂ ਸਿਖਾਇਆ।
ਮਤਲਬ ਕੋਆਪਰੇਟ ਕਰਦੇ ਨੇ?
ਬਹੁਤ ਜ਼ਿਆਦਾ।
ਕੋਮਲ ਅਰੋੜਾ।
ਅੱਛਾ ਕੋਮਲ ਕੋਮਲ ਜੀ, ਤੁਸੀਂ ਕਲਾਸਿਸ ਸ਼ੁਰੂ ਕੀਤੀਆਂ ਨੇ, ਹਨਾ, ਕਿਵੇਂ ਦਾ ਲੱਗ ਰਿਹਾ ਮਤਲਬ ਕਲਾਸਿਸ ਵਿੱਚ ਸਮਝ ਆ ਰਿਹਾ ਪ੍ਰੋਪਰ ਥੋੜਾ?
हाँ जी, हाँ जी, बिल्कुल समझ आ रहा है।
ਹੂੰ ਹੂੰ, ਕੀ ਕੁਝ ਸਿੱਖਿਆ ਜੀ ਹੁਣ ਤੱਕ, ਦੱਸ ਸਕਦੇ ਹੋ?
काफ़ी अच्छा सिखा रहे हैं मैम। ਹਾਂਜੀ, ਹਜੇ ਤਾਂ ਮੈਮ ਨੇ ਸਪੌਂਜ ਬਣਾਉਣਾ ਸਿਖਾਇਆ ਇੱਕ ਤਾਂ ਕੇਕ ਦਾ, ਨਾਲੇ ਆਈਸਿੰਗ ਥੋੜ੍ਹੀ ਪ੍ਰੋਪਰ ਸਿਖਾ ਰਹੇ। ਵੈਸੇ ਮੈਂ ਪਹਿਲੇ ਵੀ ਬਣਾਉਂਦੀ ਹੁੰਦੀ ਹਾਂ, ਬਟ ਮੇਰਾ ਹੱਥ ਥੋੜ੍ਹਾ ਸਾਫ਼ ਨਹੀਂ ਚੱਲਦਾ ਹਜੇ, ਤਾਂ ਫਿਰ ਮੈਂ ਉਸ ਵਾਸਤੇ ਕਲਾਸਿਸ ਜੁਆਇਨ ਕੀਤੀ।